ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀ ਕਲੈਕਸ਼ਨ ਦਿਖਾਵਾਂਗੇ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਸੂਟ ਹੋਣਗੇ, ਤੁਸੀਂ ਵੀਡੀਓ ਨੂੰ ਸਕਿਪ ਨਹੀਂ ਕਰਨਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਆ। ਸਿੰਪਲ ਸੋਬਰ ਜਿਹੇ ਵੀ ਸੂਟ ਹੋਣਗੇ, ਹੈਵੀ ਵਰਕ ਵਾਲੇ ਵੀ ਹੋਣਗੇ, ਗਰਾਰੇ ਸ਼ਰਾਰੇ ਵਾਲੇ ਵੀ ਹੋਣਗੇ। ਭੈਣੋ, ਜਿੱਦਾਂ ਹੁਣ ਕਰਵਾ ਚੌਥ ਆ ਰਿਹਾ ਹੈ ਤੇ ਗਾਹਾਂ ਮੈਰਿਜ ਫੰਕਸ਼ਨ ਆ ਰਿਹਾ ਤੇ ਭੈਣਾਂ ਦੀ ਜਿਹੜੀ ਆ ਡਿਮਾਂਡ ਆ ਕਾਫੀ ਤਰ੍ਹਾਂ ਦੀ ਸਟਾਰਟ ਹੋ ਗਈ। ਕੁਛ ਭੈਣਾਂ ਜਿਹੜੀਆਂ ਸੋਬਰ ਜਿਹਾ ਲਾਈਕ ਕਰਦੀਆਂ, ਕੁਛ ਹੈਵੀ, ਤਾਂ ਆਪਾਂ ਸਾਰੀਆਂ ਭੈਣਾਂ ਦੀ ਡਿਮਾਂਡ ਦੇ ਅਕੋਰਡਿੰਗ ਆਪਾਂ ਸੂਟ ਲੈ ਕੇ ਆਏ ਹਾਂ। ਚੈੱਕ ਕਰੋ, ਪਹਿਲਾਂ ਆਪਾਂ ਤੁਹਾਨੂੰ ਜਿਹੜੇ ਆ ਸਿੰਪਲ ਸੋਬਰ ਜਿਹੇ ਜਿਹੜੇ ਘੱਟ ਵਰਕ ਵਾਲੇ ਦਿਖਾਵਾਂਗੇ। ਜਿੱਦਾਂ ਜਿਹੜੇ ਲਾਈਟ ਜਿਹੇ ਵਰਕ ਵਾਲੇ ਲਾਈਕ ਕਰਦੀਆਂ ਭੈਣਾਂ, ਤੁਸੀਂ ਬਾਈ ਕਰ ਸਕਦੇ ਹੋ। ਚੈੱਕ ਕਰੋ ਕਲੈਕਸ਼ਨ ਕਿੰਨੀ ਸੋਹਣੀ ਆ। ਇੱਕ ਤੋਂ ਇੱਕ ਸੂਟ ਜਿਹੜਾ ਇੱਕ ਤੋਂ ਇੱਕ ਹਟ ਕੇ ਆ, ਬਹੁਤ ਸੋਹਣੇ ਹੋਣਗੇ ਕਲੈਕਸ਼ਨ। ਨੈਕਸਟ ਆ ਲਾਈਟ ਜਿਹੇ ਸੋਬਰ ਜਿਹੇ ਰੰਗ, ਚੈੱਕ ਕਰੋ ਕਿੰਨੇ ਸੋਹਣੇ ਜਿਹੜੇ ਪ੍ਰਿੰਟ ਵਾਲੇ ਵਰਕ ਕਰਕੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆ, ਬਹੁਤ ਸੋਹਣੀ ਫੈਬਰਿਕ ਵਾ, ਬਹੁਤ ਹੀ ਸੋਹਣਾ ਬਣੇ ਹੋਣਗੇ ਸੂਟ। ਬਾਕੀ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ ਹੈ, ਡਿਜ਼ਾਈਨ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਨੰਬਰ ਤੁਹਾਨੂੰ ਸਕਰੀਨ 'ਤੇ ਸ਼ੋ ਹੋ ਰਿਹਾ ਹੋਵੇਗਾ, ਉਹਦੇ 'ਤੇ ਮੈਸੇਜ ਕਰਕੇ ਤੁਸੀਂ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ, ਸੂਟ ਫੈਬਰਿਕ ਬਾਰੇ ਪੁੱਛ ਸਕਦੇ ਹੋ, ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਕਿਉਂਕਿ ਕਲੈਕਸ਼ਨ ਕਾਫੀ ਹੈ ਅਤੇ ਹਰ ਇੱਕ ਸੂਟ ਦੇ ਬਾਰੇ ਜਿਹੜਾ ਆ ਦੱਸਣਾ ਡਿਟੇਲ ਦੇ ਵਿੱਚ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਟਾਈਮ ਜ਼ਿਆਦਾ ਲੱਗਦਾ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਠੀਕ ਹੈ ਜੀ। ਨੈਕਸਟ ਆਹ ਵਾਲੇ ਸੂਟ ਜਿਹੜੇ ਆਪਾਂ ਔਨ ਆਫਰ ਹੀ ਲਗਾਏ ਹੋਏ ਆ, ਠੀਕ ਹੈ, ਜਿਹੜੇ ਇਹਨਾਂ ਦਾ ਪ੍ਰਾਈਸ ਆਲਮੋਸਟ 3000 3500 ਰੁਪਏ ਹੈ ਤੇ ਤੁਹਾਨੂੰ ਜਸਟ ਆਪਾਂ 2200 2300 ਰੁਪਏ ਤੱਕ ਤੁਹਾਨੂੰ ਇਹ ਮਿਲ ਜਾਏਗਾ। ਠੀਕ ਹੈ ਜੀ, 2300 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ, ਜਿਨ੍ਹਾਂ ਦਾ ਪ੍ਰਾਈਸ ਨਾਰਮਲ ਮਾਰਕੀਟ ਵਿੱਚ 3000 3500 ਰੁਪਏ ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰੋ ਕਲੈਕਸ਼ਨ ਕਿੰਨੀ ਸੋਹਣੀ, ਹੈਵੀ ਵਰਕ ਵਾਲੇ ਆ, ਹੈਵੀ ਚੁੰਨੀਆਂ ਵਾਲੇ ਆ, ਸਭ ਤੋਂ ਭਾਰੇ ਤੋਂ ਭਾਰੇ ਸੂਟ ਹੋਣਗੇ। ਮੈਰਿਜ ਫੰਕਸ਼ਨ ਦੇ ਲਈ ਤੁਸੀਂ ਬਾਏ ਕਰਨੇ ਆ ਤਾਂ ਤੁਸੀਂ ਮੰਗਵਾ ਸਕਦੇ ਹੋ, ਆਪਣੇ ਮਹਿੰਦੀ ਦੇ ਲਈ, ਫੰਕਸ਼ਨ ਜਾਗੋ ਲਈ, ਮੈਰਿਜ ਦੇ ਲਈ, ਜਿੱਦਾਂ ਤੁਸੀਂ ਬਾਏ ਕਰਨਾ ਕਰ ਸਕਦੇ ਹੋ। ਨੈਕਸਟ ਆਹ ਬਹੁਤ ਸੋਹਣੇ ਸੂਟ ਹੋਣਗੇ, ਚਨੌਨ ਦੇ ਵਿੱਚ ਹੋਣਗੇ, ਫੈਬਰਿਕ ਚਨੌਨ ਦਾ ਰਹੇਗਾ, ਸ਼ਰਟ ਤੇ ਵਰਕ ਫਰੰਟ ਬੈਕ ਕੀਤਾ ਹੋਏਗਾ, ਬਾਟਮ ਤੇ ਵੀ ਕੀਤਾ ਹੋਏਗਾ ਡਾਟਸ ਦਾ ਕੰਮ। ਨੈਕਸਟ ਆਹ ਵਾਲੇ ਚੈੱਕ ਕਰੋ ਕਿੰਨੇ ਸੋਹਣੇ ਸੈਲਫ ਪ੍ਰਿੰਟ ਵਾਲੇ, ਬਹੁਤ ਸੋਹਣੇ ਵਰਕ ਕਰਕੇ। ਸ਼ਰਟ ਇਹਨਾਂ ਦੀ ਸਿਲਕ 'ਚ ਰਹੇਗੀ, ਬਾਟਮ ਸੰਤੂਨ 'ਚ ਹੋਏਗੀ ਤੇ ਪਿਓਰ ਸ਼ਿਫੋਨ ਨਾਲ ਦੁਪੱਟਾ ਰਹੇਗਾ। ਤੇ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆ, ਇਹ boutique style suit ਹੋਣਗੇ, ਸਾਰਿਆਂ ਦਾ ਹੀ ਫੈਬਰਿਕ ਸੇਮ ਆ। ਇਹ ਸ਼ਰਟ ਇਹਨਾਂ ਦੀ ਸਿਲਕ ਦੇ ਵਿੱਚ ਆ, ਬਾਟਮ ਸੰਤੂਨ 'ਚ ਆ ਤੇ ਦੁਪੱਟਾ ਜਿਹੜਾ ਹੈ ਪਿਓਰ ਸ਼ਿਫੋਨ 'ਚ ਆ। ਠੀਕ ਹੈ ਜੀ, ਸਾਰੇ ਇਹ ਕਲਰ ਚੈੱਕ ਕਰੋ ਕਿੰਨੇ ਪਿਆਰੇ ਜਿਹੇ ਰੰਗ ਆ, ਬਹੁਤ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਰੰਗ ਹੋਣਗੇ ਇਹ। ਚੈੱਕ ਕਰੀ ਚਲੋ, ਬਹੁਤ ਸੋਹਣੀ ਕਲੈਕਸ਼ਨ ਆ, ਇੱਕ ਦੂਜੇ ਤੋਂ ਹਟ ਕੇ ਆ। ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਕੋਈ ਵੀ ਮੈਚ ਨਹੀਂ ਕਰਦਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ, ਵੱਖਰੇ ਤੋਂ ਵੱਖਰੇ ਡਿਜ਼ਾਈਨ ਆ, ਲਾਈਟ ਕਲਰ ਸਾਰੇ, ਡਾਰਕ ਲਾਈਟ ਸਾਰੇ ਤਰ੍ਹਾਂ ਦੇ ਕਲਰ ਅਵੇਲੇਬਲ ਹੈ ਆਪਣੇ ਕੋਲ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੋਣਗੇ ਜੀ, ਚੈੱਕ ਕਰੋ ਇਹ ਨੈਕ ਤੇ ਵਰਕ ਕੀਤਾ ਹੈ, ਦੁਪੱਟੇ ਤੇ ਫੋਰ ਸਾਈਡ ਕੀਤਾ ਹੋਇਆ ਵੀ ਕਾਫੀ ਚੱਲਦੇ ਇਹਨਾਂ ਸੂਟਾਂ ਦੀ ਜਿਹੜੀ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ। ਜਦੋਂ ਵੀਅਰ ਕਰੋਗੇ ਤਾਂ ਬਹੁਤ ਸੋਹਣੇ ਰਾਜਸਥਾਨੀ ਸਟਾਈਲ ਸੂਟ ਹੋਣਗੇ ਇਹ, ਬਹੁਤ ਸੋਹਣੇ ਬਣਨਗੇ ਇਹ ਵੀ। ਬਾਕੀ ਜਿਨ੍ਹਾਂ ਭੈਣਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ, ਤੁਹਾਨੂੰ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਆ ਜਾਇਆ ਕਰੇ, ਡੇਲੀ ਤੁਹਾਨੂੰ ਵੀਡੀਓ ਦਾ ਪਤਾ ਲੱਗ ਜਾਇਆ ਕਰੇ। ਨੈਕਸਟ ਆਹ ਬਹੁਤ ਸੋਹਣੇ ਭੈਣੋ ਡਸ਼ੀਨ ਕਰੇਪ ਦੇ ਵਿੱਚ ਸੂਟ ਹੋਣਗੇ, ਬਹੁਤ ਹੀ ਵਧੀਆ ਫੈਬਰਿਕ ਹੈ, ਡਸ਼ੀਨ ਕਰੇਪ 'ਚ ਹੀ ਸਾਰੇ ਹੋਣਗੇ। ਠੀਕ ਹੈ ਜੀ। ਸਲੀਵਸ ਤੇ ਵਰਕ ਕੀਤਾ ਹੋਏਗਾ, ਨੈਚੁਰਲ ਕਰੇਪ ਦੇ ਵਿੱਚ ਆ ਗਏ। ਨੈਕਸਟ ਆ ਟੈਬੀ ਸਿਲਕ 'ਚ ਆ ਗਏ। ਨੈਕਸਟ ਆ ਬਰੋਕੇਟ ਦੇ ਵਿੱਚ ਆ ਗਏ ਜੀ। ਸ਼ਰਟ ਬਾਟਮ ਜਿਹੜੀ ਹੈ ਸਿਲਕ 'ਚ ਰਹੇਗੀ। ਠੀਕ ਹੈ ਜੀ, ਬਹੁਤ ਸੋਹਣੇ ਨਾਲ ਦੁਪੱਟਾ ਚਿਨੌਨ ਦਾ ਰਹੇਗਾ। ਬਾਟਮ ਤੇ ਵੀ ਵਰਕ ਹੋਏਗਾ ਇਹਨਾਂ ਦੇ, ਬਾਜ਼ੂ ਤੇ ਵੀ ਵਰਕ ਰਹੇਗਾ। ਹੈਵੀ ਤੋਂ ਹੈਵੀ ਹੈ। ਰੈੱਡ ਕਲਰ ਚੈੱਕ ਕਰੋ ਕਿੰਨਾ ਸੋਹਣਾ ਜੀ। ਨੈਕਸਟ ਆ ਪਿਓਰ ਕਰੇਪ ਦੇ ਵਿੱਚ ਸੂਟ ਆ ਗਏ ਜੀ, ਬਹੁਤ ਸੋਹਣੇ ਹੋਣਗੇ ਵੀ। ਆਲ ਓਵਰ ਸੂਟ ਰਹੇਗਾ, ਸੇਮ ਇੱਦਾਂ ਹੀ ਬਣਿਆ ਹੋਇਆ। ਅਗਰ ਤੁਸੀਂ ਆਲ ਓਵਰ 'ਚ ਬਾਏ ਕਰਨਾ, ਆਲ ਓਵਰ 'ਚ ਬਾਏ ਕਰ ਸਕਦੇ ਹੋ। ਬਾਕੀ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਕੱਪੜਾ ਲੈਣਾ, ਲੈ ਸਕਦੇ ਹੋ ਆਪਣੇ ਅਕੋਰਡਿੰਗ। ਨੈਕਸਟ ਆ ਪਿਓਰ ਟਿਸ਼ੂ ਫੈਬਰਿਕ ਰਹੇਗਾ, ਦੁਪੱਟਾ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ। ਨੈਕਸਟ ਆ ਵਾਲੇ ਬਹੁਤ ਸੋਹਣੇ ਵਰਕ ਵਾਲੇ ਆ, ਬਾਟਮ ਤੇ ਵਰਕ ਹੈ ਜੀ, ਬਹੁਤ ਸੋਹਣੇ ਗਲਾਸ ਟੈਬੀ ਟਿਸ਼ੂ ਦੇ ਵਿੱਚ ਹੋਣਗੇ, ਦੁਪੱਟਾ ਨਾਲ ਟਾਈ ਐਂਡ ਡਾਈ ਦਾ ਰਹੇਗਾ। ਬਾਕੀ ਜੀ ਅੱਜ ਦੀ ਕਲੈਕਸ਼ਨ ਇਹੀ ਹੈ। Thank.